ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ ਦਾਸ ਮਨਦੀਪ ਸਿੰਘ ਆਪ ਸਭ ਦੇ ਸਨਮੁਖ ਹਾਜ਼ਰ ਹੋਇਆ ਹੈ ਲੈ ਕੇ PANTHNAMA ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ, ਜਿਸ ਦੇ ਵਿੱਚ ਆਪਾਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲਿਆਂ ਅਤੇ ਸਰਗਰਮੀਆਂ ਬਾਰੇ। ਆਓ ਸਾਧ ਸੰਗਤ ਜੀ, ਇਸ ਹਫ਼ਤੇ ਦੇ ਵਿਸ਼ਿਆਂ ਵੱਲ ਝਾਤ ਮਾਰੀਏ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਿੱਖ ਕਕਾਰਾਂ ਅਤੇ ਪਹਿਚਾਣ ਦੇ ਜਮਹੂਰੀਅਤ ਦੇ ਹਮਲੇ ਬਾਰੇ। ਅਖੀਰ ਦੇ ਵਿੱਚ ਜਾਣਾਂਗੇ ਸਿੱਖ ਵਿਦਵਾਨਾਂ ਦੀ ਦਰਪੇਸ਼ ਚਾਹਣ ਬਾਰੇ। ਜਮਹੂਰੀਅਤ ਦਾ ਦਾਅਵਾ ਪੇਸ਼ ਕਰਨ ਵਾਲੇ ਭਾਰਤ ਦੇ ਖੇਤਰ ਦੇ ਵਿੱਚ ਸਿੱਖ ਕਕਾਰ ਅਤੇ ਸਿੱਖ ਪਹਿਚਾਣ ਦੇ ਆਏ ਦਿਨ ਕਿਸੇ ਨਾ ਕਿਸੇ ਢੰਗ ਦੇ ਨਾਲ ਹਮਲਾ ਹੁੰਦਾ ਹੈ। ਇਸੇ ਵਿੱਚ ਇੱਕ ਮਾਮਲਾ ਬੀਤੇ ਰੋਜ਼ਾ ਸਾਡੇ ਸਾਹਮਣੇ ਆਇਆ, ਜਿਸ ਦੇ ਵਿੱਚ ਰਾਜਸਥਾਨ ਦੇ ਜੱਜ ਦੀ ਪ੍ਰੀਖਿਆ ਦੇਣ ਲਈ ਬੀਬੀ ਗੁਰਪ੍ਰੀਤ ਕੌਰ, ਜੋ ਕਿ ਆਪ ਪੂਰਨ ਤੌਰ ਤੇ ਗੁਰਸਿੱਖ ਹਨ ਅਤੇ ਅੰਮ੍ਰਿਤਧਾਰੀ ਵੀ ਨੇ, ਉਹਨਾਂ ਨੂੰ ਆਪਣੇ ਕਕਾਰਾਂ ਦੇ ਕਰਕੇ ਰੋਕਿਆ ਗਿਆ ਤੇ ਉਹਨਾਂ ਨੂੰ ਜੱਜ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ। ਜਾਣਦੇ ਹਾਂ ਇਸ ਪੂਰੇ ਮਾਮਲੇ ਬਾਰੇ ਵੀਰ ਕੰਵਲ ਨੈਣ ਸਿੰਘ ਜੀ ਪਾਸੋਂ।
ਜਿਸ ਦੇਸ਼ ਦੇ ਵਿੱਚ ਧਾਰਮਿਕ ਪਹਿਚਾਣ ਇੱਕ ਅਪਰਾਧ ਬਣੇ, ਉੱਥੇ ਆਜ਼ਾਦੀ ਸਿਰਫ ਕਾਗਜ਼ਾਂ ਦੀ ਲਿਖਤ ਬਣ ਕੇ ਰਹਿ ਜਾਂਦੀ ਹੈ। ਭਾਰਤੀ ਵਿਚਾਰਧਾਰਾ ਜੋ ਆਪਣੇ ਆਪ ਨੂੰ ਵਿਸ਼ਵ ਦੀ ਸਭ ਤੋਂ ਵੱਡੀ ਜਮਹੂਰੀਅਤ ਸਮਝਦੀ ਹੈ, ਉੱਥੇ ਰਾਜਸਥਾਨ ਦੇ ਵਿੱਚ ਅੰਮ੍ਰਿਤਧਾਰੀ ਸਿੱਖ ਵਿਦਿਆਰਥੀਆਂ ਨੂੰ ਜੁਡੀਸ਼ੀਅਲ ਪ੍ਰੀਖਿਆ ਦੌਰਾਨ ਉਹਨਾਂ ਦੇ ਕਕਾਰਾਂ, ਖਾਸ ਕਰਕੇ ਕਿਰਪਾਨ ਕਾਰਨ ਪਰੇਸ਼ਾਨ ਕਰਨਾ ਸਿਰਫ ਇੱਕ ਵਿਅਕਤੀਗਤ ਹਮਲਾ ਨਹੀਂ, ਸਗੋਂ ਸਿੱਖ ਕੌਮ ਦੀ ਪਹਿਚਾਣ ਉੱਤੇ ਇੱਕ ਸਪੈਸੀਫਾਈਡ ਹਮਲਾ ਹੈ। ਇਹ ਕੋਈ ਪਹਿਲੀ ਘਟਨਾ ਨਹੀਂ। ਹਰ ਕੁਝ ਮਹੀਨੇ ਬਾਅਦ ਕੋਈ ਨਾ ਕੋਈ ਇਹੋ ਜਿਹਾ ਮਾਮਲਾ ਸਾਹਮਣੇ ਆ ਜਾਂਦਾ ਹੈ, ਜਿੱਥੇ ਸਿੱਖ ਵਿਦਿਆਰਥੀਆਂ ਨੂੰ ਜਾਂ ਯਾਤਰੀਆਂ ਨੂੰ ਆਪਣੀ ਧਾਰਮਿਕ ਪਹਿਚਾਣ ਕਾਰਨ ਹਾਸਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਵਾਲ ਇਹ ਨਹੀਂ ਕਿ ਇਹ ਕਿਉਂ ਹੋ ਰਿਹਾ ਹੈ, ਸਵਾਲ ਇਹ ਹੈ ਕਿ ਇਹ ਚੀਜ਼ ਹੁਣ ਤੱਕ ਰੁਕੀ ਕਿਉਂ ਨਹੀਂ।
ਸਿੱਖ ਕਕਾਰ ਇੱਕ ਧਾਰਮਿਕ ਲੋੜ, ਨਾ ਕਿ ਖਤਰਾ। ਸਿੱਖ ਧਰਮ ਦੇ ਪੰਜ ਕਕਾਰ ਕੇਸ, ਕੰਘਾ, ਕਿਰਪਾਨ, ਕਛਹਿਰਾ, ਕੜਾ ਨਾ ਸਿਰਫ ਸਿੱਖ ਦੀ ਧਾਰਮਿਕ ਪਹਿਚਾਣ ਹਨ, ਸਗੋਂ ਉਹ ਸਿੱਖ ਦੀ ਨੈਤਿਕਤਾ ਅਤੇ ਸਵੈ ਅਨੁਸ਼ਾਸਨ ਦੇ ਪ੍ਰਤੀਕ ਹਨ। ਕਿਰਪਾਨ, ਜੋ ਸਦਾ ਭਲੇ ਲਈ ਚੁੱਕੀ ਜਾਂਦੀ ਹੈ, ਉਸ ਨੂੰ ਅੱਜ ਇੱਕ ਜਮਹੂਰੀ ਵਿਵਸਥਾ ਵਿੱਚ ਹਥਿਆਰ ਵਜੋਂ ਵੇਖਿਆ ਜਾਣਾ ਇਨਸੈਂਸਿਟਿਵ ਅਤੇ ਅਵਿਗਿਆਨਿਕ ਹੈ। ਭਾਰਤੀ ਸੰਵਿਧਾਨ ਦੀ ਧਾਰਾ 25 ਇਸ ਗੱਲ ਦੀ ਸਪਸ਼ਟ ਆਗਿਆ ਦਿੰਦੀ ਹੈ ਕਿ ਸਿੱਖਾਂ ਨੂੰ ਆਪਣੀ ਧਾਰਮਿਕ ਪਹਿਚਾਣ ਨਾਲ ਰਹਿਣ ਦਾ ਅਧਿਕਾਰ ਹੈ, ਜਿਸ ਵਿੱਚ ਕਿਰਪਾਨ ਧਾਰਨ ਵੀ ਸ਼ਾਮਿਲ ਹੈ। ਦੋਹਰਾ ਮਿਆਰ। ਧੰਦਲੇ ਇਮਤਿਹਾਨ ਚੱਲਦੇ ਰਹਿਣ, ਪਰ ਸਿੱਖ ਵਿਦਿਆਰਥੀ ਰੋਕੇ ਜਾਣ। ਇੱਕ ਪਾਸੇ ਇੰਨੀ ਵੱਡੀ ਭਰਤੀ ਪ੍ਰੀਖਿਆਵਾਂ ਵਿੱਚ ਪੇਪਰ ਲੀਕ, ਬੇਈਮਾਨੀਆਂ ਅਤੇ ਭ੍ਰਿਸ਼ਟਾਚਾਰ ਦਾ ਰਾਜ ਹੈ, ਜਿਵੇਂ SSC, NEET ਆਦਿ, ਜਿਨ੍ਹਾਂ ਦੇ ਨਤੀਜੇ ਲੱਖਾਂ ਵਿਦਿਆਰਥੀਆਂ ਦੀ ਭਵਿੱਖ ਨੁਕਸਾਨ ਕਰ ਰਹੇ ਹਨ। ਦੂਜੇ ਪਾਸੇ ਉਹ ਵਿਦਿਆਰਥੀ ਜੋ ਸੱਚਾਈ, ਆਤਮ ਵਿਸ਼ਵਾਸ ਅਤੇ ਧਾਰਮਿਕ ਪਹਿਚਾਣ ਨਾਲ ਪੜ੍ਹ ਰਹੇ ਹਨ, ਉਹਨਾਂ ਨੂੰ ਕਿਰਪਾਨ ਜਾਂ ਕਾਰਨ ਰੋਕਿਆ ਜਾਂਦਾ ਹੈ। ਇਹ ਕੇਵਲ ਵਿਅਕਤੀਗਤ ਹਮਲਾ ਨਹੀਂ, ਇਹ ਇੱਕ ਸੰਸਕ੍ਰਿਤਿਕ ਵਿਤਕਰਾ ਹੈ। ਸਿੱਖ ਬੁੱਧੀਜੀਵੀਆਂ, ਅਧਿਆਪਕਾਂ, ਲੀਡਰਾਂ ਅਤੇ ਜਥੇਬੰਦੀਆਂ ਨੂੰ ਹੁਣ ਇਹ ਮੰਨਣਾ ਪਵੇਗਾ ਕਿ ਅਧਿਕਾਰਾਂ ਦੀ ਰਾਖੀ ਲਈ ਰਾਜਨੀਤਿਕ ਅਤੇ ਕਾਨੂੰਨੀ ਜ਼ਮੀਨ ਤੇ ਵੀ ਉਤਰਨਾ ਪਵੇਗਾ। PIL, public interest litigation, file ਕਰਨੀ ਚਾਹੀਦੀ ਹੈ। ਇਮਤਿਹਾਨ ਸੰਸਥਾਵਾਂ ਨੂੰ ਰੀਤੀਆਂ ਬਣਾਉਣੀ ਪੈਣਗੀਆਂ ਜੋ ਸਿੱਖ ਪਹਿਚਾਣ ਦਾ।
ਦੇਸ਼ ਦੇ ਜਮਹੂਰੀਅਤ ਨਿਜ਼ਾਮ ਨੂੰ ਪਰਪੱਕ ਰੱਖਣ ਦੇ ਲਈ ਸਿੱਖ ਕੁਰਬਾਨੀਆਂ ਆਪਣੇ ਆਪ ਦੇ ਵਿੱਚ ਬਹੁਤ ਲਾਸਾਨੀ ਨੇ, ਜਿਸ ਨੂੰ ਹਮੇਸ਼ਾ ਹੀ ਨਜ਼ਰਅੰਦਾਜ਼ ਕਰਕੇ ਇਹੋ ਜਿਹੇ ਵਾਕਿਏ ਦੁਹਰਾਏ ਜਾਂਦੇ ਨੇ, ਜਿਸ ਤੋਂ ਇਹ ਸਾਫ਼-ਸਾਫ਼ ਜ਼ਾਹਿਰ ਹੁੰਦਾ ਹੈ ਕਿ ਸਿੱਖਾਂ ਦੇ ਨਾਲ ਦੋਹਰਾ ਸਲੂਕ ਕਰਨ ਦੇ ਵਿੱਚ ਇੱਥੋਂ ਦਾ ਨਿਜ਼ਾਮ ਸਮਰੱਥ ਹੈ। ਅੱਗੇ ਵਧਦੇ ਹਾਂ ਤੇ ਜਾਣਦੇ ਹਾਂ ਇੱਕ ਵਿਸ਼ੇਸ਼ ਮਸਲੇ ਬਾਰੇ। ਦਰਅਸਲ ਬੀਤੇ ਦਿਨਾਂ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਵੱਲੋਂ ਕਿਸੇ ਪ੍ਰੋਗਰਾਮ ਦੌਰਾਨ RSS ਦੇ ਮੁਖੀ ਮੋਹਨ ਭਾਗਵਤ ਸਾਹਮਣੇ ਖੜੇ ਹੋ ਕੇ ਵਿਖਿਆਨ ਕਰਦੇ ਨੇ। RSS ਹਮੇਸ਼ਾ ਹੀ ਸਿੱਖ ਫਲਸਫੇ ਦੇ ਵਿਰੋਧ ਦੇ ਵਿੱਚ ਕਾਰਕੁਨ ਰਿਹਾ ਹੈ। ਇਸ ਮਸਲੇ ਦੇ ਉੱਪਰ ਪੰਥਕ ਤੌਰ ਤੇ ਹੁਣ ਪ੍ਰਤੀਕਰਮ ਲਾਗੂ ਹੋ ਚੁੱਕਿਆ ਹੈ ਕਿ ਸਿੱਖਾਂ ਦੇ ਇੰਨੇ ਵੱਡੇ ਉੱਚ ਸਥਾਨ ਤੇ ਬੈਠਣ ਵਾਲੇ ਵਿਦਵਾਨ ਕੀ ਇਸ ਢੰਗ ਦੇ ਨਾਲ ਅੱਗੇ ਵਧਣਗੇ? ਜਾਣਦੇ ਹਾਂ ਵਿਸਤਾਰ ਸਹਿਤ ਵੀਰ ਹਰਪ੍ਰੀਤ ਸਿੰਘ ਜੀ ਪਾਸੋਂ।
ਸਿੱਖ ਪੰਥ ਨੂੰ ਕਿਹੜੇ ਵਿਦਵਾਨਾਂ ਦੀ ਲੋੜ ਹੈ? ਸਿੱਖ ਪੰਥ ਅੱਜ ਇੱਕ ਅਜਿਹੇ ਮੋੜ 'ਤੇ ਖੜ੍ਹਾ ਹੈ ਜਿੱਥੇ ਉਸ ਨੂੰ ਅਜਿਹੇ ਵਿਦਵਾਨਾਂ ਦੀ ਸਖਤ ਲੋੜ ਹੈ ਜੋ ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕਰਨ ਦੇ ਨਾਲ-ਨਾਲ ਗੁਰਬਾਣੀ ਦੇ ਸੰਦੇਸ਼ ਨੂੰ ਆਧੁਨਿਕ ਸੰਸਾਰ ਨਾਲ ਜੋੜ ਸਕਣ। ਗੁਰੂ ਨਾਨਕ ਦੇਵ ਜੀ ਦੀ ਸਥਾਪਿਤ ਸਿੱਖੀ ਇੱਕ ਜੀਵਨ ਵਿਧੀ ਹੈ ਜੋ ਰੂਹਾਨੀਅਤ, ਸਮਾਜਿਕ ਨਿਆਂ ਅਤੇ ਵਿਗਿਆਨਿਕ ਸੋਚ ਨੂੰ ਸਮਰਪਿਤ ਹੈ। ਪਰ ਅੱਜ ਦੇ ਨੌਜਵਾਨਾਂ ਨੂੰ ਸਿੱਖੀ ਦੀ ਸ਼ਕਤੀ ਨੂੰ ਸਮਝਾਉਣ ਲਈ ਅਜਿਹੇ ਵਿਦਵਾਨ ਚਾਹੀਦੇ ਹਨ ਜੋ ਸਮੇਂ ਦੀ ਨਬਜ਼ ਨੂੰ ਸਮਝਣ ਅਤੇ ਉਸ ਨੂੰ ਗੁਰੂ ਦੀ ਸਿੱਖਿਆ ਨਾਲ ਮੇਲਣ। ਰੋਜ਼ਾਨਾ ਪਹਿਰੇਦਾਰ ਵਿੱਚ ਛਪਿਆ ਇੱਕ ਲੇਖ ਵੀ ਇਸ ਗੱਲ ਨੂੰ ਉਜਾਗਰ ਕਰਦਾ ਹੈ ਕਿ ਸਿੱਖ ਪੰਥ ਨੂੰ ਅਜਿਹੇ ਨੌਜਵਾਨ ਵਿਦਵਾਨਾਂ ਦੀ ਲੋੜ ਹੈ ਜੋ ਆਪਣੀ ਪਛਾਣ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਸਮਾਜਿਕ ਤਬਦੀਲੀ ਲਿਆਉਣ। ਗੁਰਬਾਣੀ ਦੇ ਸੰਦੇਸ਼ ਨੂੰ ਆਧੁਨਿਕ ਤਰੀਕੇ ਨਾਲ ਪੇਸ਼ ਕਰਨ ਵਾਲੇ ਵਿਦਵਾਨ। ਸਿੱਖ ਪੰਥ ਨੂੰ ਅਜਿਹੇ ਵਿਦਵਾਨਾਂ ਦੀ ਲੋੜ ਹੈ ਜੋ ਗੁਰਬਾਣੀ ਦੀ ਰੂਹਾਨੀ ਤਾਕਤ ਨੂੰ ਨੌਜਵਾਨਾਂ ਦੇ ਜੀਵਨ ਵਿੱਚ ਵਿਹਾਰਕ ਤੌਰ 'ਤੇ ਲਾਗੂ ਕਰਨ ਦੀ ਪ੍ਰੇਰਣਾ ਦੇ ਸਕਣ। ਅੱਜ ਦੀ ਪੀੜ੍ਹੀ, ਜੋ ਤੇਜ਼ੀ ਨਾਲ ਬਦਲਦੇ ਸੰਸਾਰ ਵਿੱਚ ਆਪਣੀ ਪਛਾਣ ਅਤੇ ਮਕਸਦ ਲੱਭ ਰਹੀ ਹੈ, ਨੂੰ ਅਜਿਹੇ ਵਿਦਵਾਨਾਂ ਦੀ ਜ਼ਰੂਰਤ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਜਿਵੇਂ "ਨਾਮ ਜਪਹੁ ਮੇਰੇ ਸੱਜਣ ਸੈਣ, ਸੁਖ ਪਾਵਹੁ ਬਿਸਰਾਮ" ਨੂੰ ਆਧੁਨਿਕ ਜੀਵਨ ਦੀਆਂ ਚੁਣੌਤੀਆਂ ਜਿਵੇਂ ਕੈਰੀਅਰ ਦਾ ਦਬਾਅ, ਸਮਾਜਿਕ ਤਣਾਅ ਜਾਂ ਸਵੈ ਸ਼ੰਕੇ ਨਾਲ ਜੋੜ ਕੇ ਸਰਲ ਤਰੀਕੇ ਨਾਲ ਸਮਝਾਉਣ। ਇਹ ਵਿਦਵਾਨ ਆਨਲਾਈਨ ਵਰਕਸ਼ਾਪਸ, ਵੈਬੀਨਾਰਸ ਜਾਂ ਸੋਸ਼ਲ ਮੀਡੀਆ ਲਾਈਵ ਸੈਸ਼ਨਸ ਰਾਹੀਂ ਨੌਜਵਾਨਾਂ ਨੂੰ ਗੁਰਬਾਣੀ ਦੇ ਅਸੂਲਾਂ ਨੂੰ ਜੀਵਨ ਵਿੱਚ ਅਪਣਾਉਣ ਦੀ ਪ੍ਰੇਰਣਾ ਦੇਣ, ਜਿਵੇਂ ਕਿਰਤ ਕਰੋ ਨੂੰ ਸਖਤ ਮਿਹਨਤ ਨਾਲ ਜੋੜਦੇ ਹੋਏ ਕਹਿਣ ਕਿ ਤੁਸੀਂ ਗੁਰੂ ਦੇ ਸਿੱਖ ਹੋ। ਵਿਗਿਆਨਿਕ ਸੋਚ ਅਤੇ ਸਿੱਖੀ ਦਾ ਸੁਮੇਲ। ਸਿੱਖੀ ਕਦੇ ਵੀ ਵਿਗਿਆਨ ਦੇ ਵਿਰੁੱਧ ਨਹੀਂ ਸੀ। ਗੁਰੂ ਨਾਨਕ ਦੇਵ ਜੀ ਨੇ ਬ੍ਰਹਮੰਡ ਦੀ ਅਪਾਰਤਾ ਬਾਰੇ ਗੱਲ ਕੀਤੀ, ਜੋ ਅੱਜ ਦੇ ਵਿਗਿਆਨਿਕ ਖੋਜ ਨਾਲ ਮੇਲ ਖਾਂਦੀ ਹੈ। ਸਿੱਖ ਪੰਥ ਨੂੰ ਅਜਿਹੇ ਵਿਦਵਾਨਾਂ ਦੀ ਲੋੜ ਹੈ ਜੋ ਵਿਗਿਆਨਿਕ ਅਤੇ ਰੂਹਾਨੀਅਤ ਨੂੰ ਜੋੜ ਸਕਣ। ਨੌਜਵਾਨ ਜੋ ਆਰਟੀਫਿਸ਼ੀਅਲ ਇੰਟੈਲੀਜੈਂਸ, ਬਾਇਓਟੈਕਨੋਲੋਜੀ ਜਾਂ ਵਾਤਾਵਰਣ ਵਿਗਿਆਨ ਵਿੱਚ ਕੰਮ ਕਰ ਰਹੇ ਹਨ, ਉਹ ਸਿੱਖੀ ਦੇ ਅਸੂਲਾਂ ਜਿਵੇਂ ਸੇਵਾ, ਸਤਿਕਾਰ ਅਤੇ ਸਮਾਨਤਾ ਨੂੰ ਆਪਣੇ ਕੰਮ ਵਿੱਚ ਲਾਗੂ ਕਰ ਸਕਦੇ ਹਨ। ਉਦਾਹਰਨ ਵਜੋਂ, ਇੱਕ ਵਿਦਵਾਨ ਜੋ ਕਲਾਈਮੇਟ ਚੇਂਜ 'ਤੇ ਗੱਲ ਕਰਦੇ ਹੋਏ ਕਹਿ ਰਹੇ ਹਨ, "ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਪ੍ਰਕਿਰਤੀ ਗੁਰੂ ਜੀ ਦੀ ਸਾਜੀ ਹੋਈ ਹੈ, ਇਸ ਨੂੰ ਬਚਾਉਣਾ ਸਾਡਾ ਫਰਜ਼ ਹੈ।" ਅਜਿਹੇ ਵਿਦਵਾਨ ਨੌਜਵਾਨਾਂ ਨੂੰ ਪ੍ਰੇਰਿਤ ਕਰ ਸਕਦੇ ਹਨ ਕਿ ਉਹ ਵਿਗਿਆਨ ਅਤੇ ਸਿੱਖੀ ਦੇ ਸੁਮੇਲ ਨਾਲ ਸੰਸਾਰ ਲਈ ਯੋਗਦਾਨ ਪਾਉਣ। ਸਮਾਜਿਕ ਨਿਆਂ ਦੇ ਯੋਧੇ। ਸਿੱਖੀ ਸਮਾਜਿਕ ਨਿਆਂ ਦੀ ਨੀਂਹ 'ਤੇ ਖੜ੍ਹੀ ਹੈ। ਗੁਰੂ ਤੇਗ ਬਹਾਦਰ ਜੀ ਨੇ ਧਰਮ ਅਤੇ ਨਿਆਂ ਲਈ ਆਪਣਾ ਜੀਵਨ ਦਿੱਤਾ। ਅੱਜ ਸਿੱਖ ਪੰਥ ਨੂੰ ਅਜਿਹੇ ਵਿਦਵਾਨਾਂ ਦੀ ਲੋੜ ਹੈ ਜੋ ਅਨਿਆਂ, ਜਾਤ-ਪਾਤ, ਜੈਂਡਰ ਅਸਮਾਨਤਾ ਅਤੇ ਸਮਾਜਿਕ ਵਿਤਕਰੇ ਵਿਰੁੱਧ ਆਵਾਜ਼ ਉਠਾਉਣ। ਨੌਜਵਾਨ ਵਿਦਵਾਨ ਜੋ ਸੋਸ਼ਲ ਮੀਡੀਆ 'ਤੇ ਸਿੱਖੀ ਦੀ ਗਲਤ ਪੇਸ਼ਕਾਰੀ ਨੂੰ ਚੁਣੌਤੀ ਦੇਣ, ਫੇਕ ਨਿਊਜ਼ ਨੂੰ ਰੋਕਣ ਅਤੇ ਸਮਾਜ ਵਿੱਚ ਬਰਾਬਰੀ ਦਾ ਸੰਦੇਸ਼ ਫੈਲਾਉਣ, ਉਹ ਸਿੱਖ ਪੰਥ ਦੀ ਅਸਲੀ ਤਾਕਤ ਹਨ। ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰ ਸਕਦੇ ਹਨ ਕਿ ਉਹ ਲੰਗਰ, ਸੇਵਾ ਅਤੇ ਸਮਾਜਿਕ ਕਾਰਜਾਂ ਵਿੱਚ ਹਿੱਸਾ ਲੈਣ ਅਤੇ ਸਿੱਖੀ ਦੇ ਅਸੂਲਾਂ ਨੂੰ ਗਲੋਬਲ ਮੰਚ 'ਤੇ ਪੇਸ਼ ਕਰਨ। ਰੋਜ਼ਾਨਾ ਪਹਿਰੇਦਾਰ ਵਿੱਚ ਵੀ ਜ਼ਿਕਰ ਹੈ ਕਿ ਸਿੱਖ ਨੌਜਵਾਨ ਨੂੰ ਅਜਿਹੇ ਵਿਦਵਾਨਾਂ ਦੀ ਲੋੜ ਹੈ ਜੋ ਸਮਾਜਿਕ ਤਬਦੀਲੀ ਦੀ ਅਗਵਾਈ ਕਰਨ। ਨੌਜਵਾਨੋ, ਤੁਸੀਂ ਹੀ ਭਵਿੱਖ ਹੋ। ਨੌਜਵਾਨੋ, ਸਿੱਖ ਪੰਥ ਨੂੰ ਤੁਹਾਡੇ ਵਰਗੇ ਵਿਦਵਾਨਾਂ ਦੀ ਲੋੜ ਹੈ ਜੋ ਰੂਹਾਨੀ, ਬੌਧਿਕ ਅਤੇ ਸਮਾਜਿਕ ਤੌਰ 'ਤੇ ਮਜ਼ਬੂਤ ਹੋਣ। ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਤੁਸੀਂ ਪੜ੍ਹੋ, ਸਿੱਖੋ ਅਤੇ ਸੰਸਾਰ ਨੂੰ ਪ੍ਰੇਰਿਤ ਕਰੋ। ਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਅਜਿਹੇ ਵਿਦਵਾਨ ਬਣ ਸਕਦੇ ਹੋ ਜੋ ਸਿੱਖ ਪੰਥ ਨੂੰ ਨਵੀਆਂ ਉਚਾਈਆਂ 'ਤੇ ਲੈ ਜਾਣ। ਉੱਠੋ, ਆਪਣੀ ਪਛਾਣ ਨੂੰ ਮਜ਼ਬੂਤ ਕਰੋ ਅਤੇ ਸੰਸਾਰ ਵਿੱਚ ਸਿੱਖੀ ਦਾ ਝੰਡਾ ਬੁਲੰਦ ਕਰੋ। ਜੇ ਸਿੱਖੀ ਰਹੇਗੀ ਤਾਂ ਅਸੀਂ ਰਹਾਂਗੇ। ਦਾਸ ਹਰਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਸਿੱਖੀ ਦਾ ਧੁਰਾ ਸੱਚ ਦਾ ਮਾਰਗ ਹੈ। ਇਸ ਨੂੰ ਪ੍ਰਚਾਰਨ ਵਾਲੇ ਹਰ ਇੱਕ ਵੀਰ ਭੈਣ ਨੂੰ ਉਹ ਸੱਚ ਦਾ ਭਾਂਡਾ ਬਣ ਕੇ ਅੱਗੇ ਵਧਣਾ ਹੈ। ਜਿਹੜੇ ਆਪ ਹੀ ਕੁਝ ਕੁਝ ਹੋਰਤਾਂ ਦੇ ਲਈ ਇਸ ਨੂੰ ਵੇਚ ਖਾਂਦੇ ਨੇ ਤੇ ਹੋਰਾਂ ਨੂੰ ਤੋਂ ਆਪਾਂ ਕੀ ਉਮੀਦ ਰੱਖਦੇ ਹਾਂ? ਪੰਥਕ ਤੌਰ ਤੇ ਸੁਚੇਤ ਹੋਣ ਦੀ ਤੇ ਜਥੇਬੰਦ ਹੋਣ ਦੀ ਇਸ ਸਮੇਂ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਜਾਣਦੇ ਹਾਂ ਇਸ ਹਫ਼ਤੇ ਦੇ ਸਰਗਰਮੀਆਂ ਬਾਰੇ।
ਧਾਰਮਿਕ ਅਧਿਕਾਰਾਂ ਤੇ ਲਗਾਤਾਰ ਹਮਲੇ। ਰਾਜਸਥਾਨ 'ਚ ਇੱਕ ਅੰਮ੍ਰਿਤਧਾਰੀ ਸਿੱਖ ਮਹਿਲਾ ਨੂੰ ਕੇਵਲ ਕਿਰਪਾਨ ਪਹਿਨਣ ਕਰਕੇ ਜੁਡੀਸ਼ੀਅਲ ਇਮਤਿਹਾਨ ਦੇਣ ਤੋਂ ਰੋਕ ਦਿੱਤਾ ਗਿਆ। ਇਹ ਪਹਿਲੀ ਵਾਰ ਨਹੀਂ, ਇਸ ਸਾਲ ਪਹਿਲਾਂ ਵੀ ਕਈ ਇਮਤਿਹਾਨਾਂ 'ਚ ਸਿੱਖ ਵਿਦਿਆਰਥੀਆਂ ਨੂੰ ਇਨ੍ਹਾਂ ਹੀ ਕਾਰਨਾਂ ਕਰਕੇ ਰੋਕਿਆ ਗਿਆ ਹੈ। ਕਿਰਪਾਨ ਪਹਿਨਣਾ ਸਾਡਾ ਸੰਵਿਧਾਨਕ ਹੱਕ ਹੈ, ਆਰਟੀਕਲ 25। ਇਮਤਿਹਾਨ ਸੈਂਟਰਾਂ ਵਿੱਚ ਧਾਰਮਿਕ ਪਛਾਣ ਤੇ ਰੋਕਣਾ ਸਿੱਖੀ ਉੱਤੇ ਸਿੱਧਾ ਹਮਲਾ ਹੈ। ਗਿਆਨ ਤੇ ਵਿਗਿਆਨ ਦੀ ਜੋੜੀ ਪ੍ਰੇਰਨਾਦਾਇਕ ਪੰਥਕ ਕੈਂਪ, ਖਾਲਸਾ ਨਿਰੂਪਣ ਯੂਥ ਕੈਂਪ 2025। ਇਸ ਵਾਰ ਦੇ ਮੁੱਖ ਵਕਤਾ ਯਾਨੀ ਸਪੀਕਰ ਹੋਣਗੇ ਰਜਤ ਸਿੰਘ, ਇਸਰੋ ਵਿਗਿਆਨਿਕ, ਜੋ ਨੌਜਵਾਨਾਂ ਨੂੰ ਵਿਗਿਆਨ, ਸਿੱਖੀ ਤੇ ਆਤਮ ਵਿਕਾਸ ਵੱਲ ਪ੍ਰੇਰਿਤ ਕਰਨਗੇ। ਭਾਈ ਵਰਿਆਮ ਸਿੰਘ ਜੀ, ਜੋ ਗੁਰਮਤਿ ਵਿਚਾਰ ਤੇ ਜੁੜੇ ਰਹਿਣ ਦੇ ਤਰੀਕੇ ਸਾਂਝੇ ਕਰਨਗੇ ਜੀ।
PANTHNAMA ਦੇ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਜਿਸ ਦੇ ਵਿੱਚ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣਾ ਹੈ। ਇਹਨਾਂ ਪੇਸ਼ਕਸ਼ਾਂ ਦੇ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫ਼ਤੇ। ਅਖੀਰ ਦੇ ਵਿੱਚ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।